ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਅੱਜ ਆਪਣੇ ਕੋਲੇ ਪਿਛਲੀਆਂ ਪੁਰਾਣੀਆਂ ਤੀਆਂ ਵਾਲੀਆਂ ਸਾਰੀਆਂ ਵੀਡੀਓ ਹੋ ਗਈਆਂ ਖਤਮ। ਟਾਈਮ ਹੋ ਗਿਆ ਜੀ, ਅੱਜ ਦਿਨ ਹੈਗਾ ਸੰਡੇ ਦਾ, ਟਾਈਮ 3:30 ਹੋ ਗਏ। ਦੇਖੋ ਜੀ, ਆਪਣਾ ਟਾਈਮ ਪੀਸ ਉਰੇ ਆ ਗਿਆ ਇੱਕ ਉਧਰਲਾ ਏਸੀ ਵਾਲੇ ਦਾ ਤੇ ਦੂਜਾ ਆ ਗਿਆ LED ਵਾਲੇ ਬੋਰਡ ਦਾ ਇੱਥੇ। ਅੱਜ ਉਹ ਵੀ ਵਿਹਲਾ ਕਰਤਾ ਆਪਾਂ ਨੇ ਕਮਰਾ, ਸਾਰਾ ਖਿਲਾਰਾ ਪਿਆ ਪਿਆ। ਅਸੀਂ ਇੱਥੇ ਲਾ ਲਏ ਗੱਦੇ। ਕੱਲ੍ਹ ਦੇ ਅਸੀਂ ਆਪਣੇ ਬੁਟੀਕ ਵਾਲੇ ਪੇਟੀਆਂ ਵਾਲੇ ਕਮਰੇ 'ਚ ਬਰਾਜੇ ਹੋਏ ਆ। ਸਾਡਾ ਸੈਫੀ ਵੀ ਆ ਬੈਠਾ, ਇਹਦਾ ਕਮਰਾ ਅੱਜ ਹੋਇਆ। ਪਹਿਲਾਂ 12 ਵਜੇ ਤੱਕ ਉਧਰ ਤੀ, 12 ਵਜੇ ਫ੍ਰੀ ਕੀਤਾ ਉਧਰੋਂ, ਇਹ ਹਣੇ ਉਰੇ ਆ ਕੇ ਬਹਿ ਗਿਆ। ਅਸੀਂ ਨੇ ਇੱਥੇ ਬਾਹਰ ਚ ਲਾਇਆ ਹੋਇਆ ਕੂਲਰ। ਉਧਰ ਦੋਨੇ ਕਮਰੇ, ਕਿਉਂ ਕਮਰੇ ਦੇ ਵਿੱਚ ਦੀ ਗੇਟ ਰੱਖਿਆ ਹੋਣ ਕਰਕੇ ਨਾ ਉਹ ਉੱਡ ਉੱਡ ਕੇ ਉੱਪਰ ਜਾਈ ਜਾਂਦਾ। ਅਸੀਂ ਕੱਲ੍ਹ ਦੇ ਇੱਥੇ ਬਰਾਜੇ ਹਾਂ। ਦੇਖੋ ਕੱਪੜਿਆਂ ਵਾਲੇ ਟੇਬਲਾਂ ਦਾ ਕੀ ਹਾਲ ਹੈ। ਅੱਜ ਆਪਣੇ ਮਿਸਤਰੀ ਆਊਗਾ ਸ਼ਾਮ ਨੂੰ, ਹਜੇ ਸਰਦਾਰ ਜੀ ਪਾਈਪ ਪੂਪ ਲੈਣ ਗਏ ਨੇ, ਥੋੜ੍ਹੇ ਜਿਹੇ ਰਹਿ ਗਏ ਤੀ, ਉਹ ਤੋਂ ਕਰਵਾ ਕੇ ਕੰਮ ਫਿਰ ਇਹਨਾਂ ਦੀ ਤਾਂ ਸੈਟਿੰਗ ਕਰਾਂਗੇ। ਇੱਧਰ ਕੱਪੜਿਆਂ ਦੀਆਂ ਤਹਿਆਂ ਮਾਰਨੀਆਂ ਨੇ ਹਜੇ, ਕੁਛ ਕੁ ਬਾਹਰੇ ਧੋਣ ਵਾਲੇ ਕੱਢੇ ਪਏ ਨੇ, ਤਾਂ ਕਰਕੇ। ਹਾਂ, ਸੈਫੀ ਸੋ ਰਹਾ ਹੈ। ਅਸੀਂ ਐਂ ਸਿੱਟ ਲਏ ਗੱਦੇ ਇੱਥੇ, ਕੱਲ੍ਹ ਵੀ ਇੱਥੇ ਤੇ। ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਇੱਧਰਲਾ ਤਾਂ ਤੁਸੀਂ ਦੇਖ ਲਿਆ ਹੋਊ ਸਾਰਾ ਟੇਬਲ ਟੂਬਲ, ਉੱਧਰ ਸ਼ੀਸ਼ੇ ਵਾਲਾ ਸਾਰਾ ਖੋਲ੍ਹਿਆ ਪਿਆ। ਦੇਖੋ, ਉੱਥੇ ਆਪਣਾ ਕੂਲਰ ਚੱਲ ਰਿਹਾ, ਬਾਹਰੇ ਧੋਣ ਵਾਲੇ ਕੱਪੜੇ ਨੇ। ਦੇਖੋ ਜੀ, ਉਰੋਂ ਸਾਰਾ ਪੱਟਤਾ ਜੁਗਾੜ ਆਪਾਂ ਨੇ। ਇੱਥੇ ਹੁਣ ਹੋ ਗਈ ਕੇਰਾਂ ਵਾਲ ਪੱਟੀ ਸਾਰੇ ਹੋ ਗਈ, ਸਾਰਾ ਕਮਰਾ ਆਪਣਾ ਓਕੇ ਹੈ। ਇਹ ਆਪਣੇ ਬੈੱਡ ਇੱਧਰ ਕਰੇ ਹੋਏ ਨੇ, ਹੁਣ ਇੱਥੇ ਸੁੱਕ ਜਾਣ ਦੇ ਇਹਨਾਂ ਨੂੰ, ਹੋ ਸਕਦਾ ਵੀ ਸਵੇਰੇ ਸਫਾਈ ਕਰੀਏ ਅਸੀਂ, ਗਿੱਲਾ ਥੋੜ੍ਹਾ ਜਿਹਾ, ਹੁਣ ਟਾਈਮ ਹੀ ਨਹੀਂ ਲੱਗਣਾ। ਇਕੱਲੇ ਬੈੱਡ ਬੈੱਡ ਰਹਿ ਗਏ ਤੇ ਉੱਪਰੋਂ ਢਕੇ ਹੋਏ ਤੀ, ਹੁਣ ਉਹੀ ਪੱਲੀਆਂ ਉੱਧਰ ਪਾਤੀਆਂ। ਥੋੜ੍ਹਾ ਮੋਟਾ ਰੇਤਾ ਤਾਂ ਵਗ ਹੀ ਜਾਂਦਾ ਹੈ ਨਾ, ਆਪਾਂ ਸਾਫ਼ ਕਰ ਦਾਂਗੇ। ਦੇਖੋ, ਸਾਡਾ ਬੱਲਮ ਤੋੜਤਾ ਭਾਈਆਂ ਨੇ। ਆਹ ਹੈਂਗਰ ਉਂਗਰ ਲਾਹੇ ਪਏ ਨੇ ਸਾਰੇ, ਆਪਾਂ ਪਰਦੇ ਧੋ ਕੇ ਫਿਰ ਚੜ੍ਹਾਵਾਂਗੇ। ਆਹ ਦੇਖੋ ਜੀ ਆਪਣੀ ਰਸੋਈ ਦਾ ਹਾਲ ਹੁਣ ਸਾਰਾ। ਇੱਥੇ ਨਾ ਮੈਂ ਇਹਨਾਂ ਨੂੰ ਦੁਪਹਿਰੇ ਨੂਨ ਵਾਲੇ ਚੌਲ ਬਣਾਏ ਤੇ ਖਾ ਖਾ ਕੇ ਐਂ ਧਰਤੇ। ਹੁਣ ਮੈਂ ਪਹਿਲਾਂ ਮੱਝਾਂ ਬੰਨ੍ਹਦੀ ਹਾਂ, ਫੇਰ ਰਸੋਈ ਵੱਲ ਆਉਂਗੀ। ਇੱਧਰ ਆਪਣਾ ਵਿਹੜਾ ਵੀ ਭਰਿਆ ਪਿਆ। ਹਾਏ ਸੱਚ ਬਿੰਦਰ, ਆਪਣੇ ਤਾਂ ਮੰਜੇ ਉਹ ਕਰਾਉਣ ਵਾਲੇ ਤੇ ਸਾਰਾ ਕੁਛ ਵਿਹੜੇ 'ਚ ਧਰ ਰੱਖਿਆ ਧੁੱਪੇ ਛਾਵੇਂ ਆਈਂ। ਸਾਡੀ ਸਕੂਟਰੀ ਰਾਤ ਨੂੰ ਅੰਦਰ ਕਰ ਦਿੰਦੇ ਅਸੀਂ, ਤੇਲ ਪੈਂਦੀ ਹੈ, ਸਵੇਰੇ ਫੇਰ ਕੱਢ ਦਿੰਦੇ ਹਾਂ ਬਾਹਰੇ। ਦੇਖੋ ਜੀ ਕਿੰਨੇ ਕੱਪੜੇ ਉਹ ਪਏ ਨੇ ਧੋਣ ਵਾਲੇ, ਕੱਲ੍ਹ ਨਾਲੇ ਮੈਂ ਧੋ ਤੇ ਇੱਕ ਵਾਰ, ਫਿਰ ਵੀ ਜ਼ਿਆਦਾ ਜ਼ਿਆਦਾ ਹੋਈ ਜਾਂਦੇ ਨੇ। ਹੁਣ ਅਸੀਂ ਸਾਰੇ ਜਿਹੜੇ ਪੌੜੀਆਂ ਥੱਲੇ ਸਮਾਨ ਤੀ ਇੱਥੇ ਮੰਡੀ ਲਾ ਰੱਖੀ ਹੈ।
ਸਾਰਾ ਕੁਛ ਹੁਣ ਆਪਾਂ ਸੈਟਿੰਗ ਕਰਕੇ ਧਰਾਂਗੇ ਹੌਲੀ ਹੌਲੀ, ਕਾਹਲ ਨਹੀਂ ਕਰਦੇ। ਆ ਦੇਖੋ ਜੀ, ਅਸੀਂ ਨੇ ਮਨੀ ਪਲਾਂਟ ਲਾਇਆ ਸੀ, ਸਾਡਾ ਉਹ ਮਨੀ ਪਲਾਂਟ ਸੁੱਕ ਗਿਆ ਤੇ ਇਹ 'ਚ ਵੀ ਚੱਲ ਪਿਆ ਬੋਤਲ 'ਚ। ਤੇ ਇੱਧਰ ਲਾਇਆ ਹੋਇਆ ਇੱਕ ਗਮਲੇ 'ਚ ਮੈਂ, ਪਹਿਲਾਂ ਅਸੀਂ ਬਾਲਟੀ 'ਚ ਪਾਤਾ ਸੀ ਸਾਡੇ ਮਾਮੇ ਨੇ, ਉਹ ਖਰਾਬ ਹੋ ਗਿਆ। ਹੁਣ ਉਹ 'ਚੋਂ ਟਾਹਣੀਆਂ ਕੱਢ ਕੱਢ ਕੇ ਇੱਥੇ ਲਾਤੀਆਂ, ਦੇਖੋ ਇਹ ਵੀ ਚੱਲ ਪਿਆ ਵਧੀਆ। ਕੁਛ ਗਮਲੇ ਆ ਆਪਣੇ, ਧੁੱਪ ਇੰਨੀ ਤਿੱਖੀ ਹੋਈ ਪਈ, ਆਪਣੇ ਪੌੜੀਆਂ ਤੇ ਵੀ ਹੋ ਗਿਆ ਕਲਰ, ਇੱਧਰ ਸਾਰੇ ਹੋ ਗਿਆ ਵੈਸੇ ਬਾਹਰੋਂ ਤਾਂ। ਬਸ ਉਹ ਦੋ ਕਮਰੇ ਤੇ ਰਸੋਈ ਰਹਿ ਗਈ ਸੀ। ਵਿੱਚ ਦੀ ਦੋ ਤਿੰਨ ਦਿਨ ਛੁੱਟੀ ਮਾਰ ਗਏ ਇਹ ਰੱਖੜੀਆਂ ਕਰਕੇ, ਇੱਕ ਦਿਨ ਮੀਂਹ ਆ ਗਿਆ, ਉਦੋਂ ਨਹੀਂ ਆਏ। ਇੰਨਾ ਵਧੀਆ ਹੋ ਗਿਆ ਆਪਣਾ ਚਿੱਟਾ ਚਿੱਟਾ, ਥੋੜ੍ਹਾ ਧੁੱਪ ਕਰਕੇ ਘੱਟ ਦਿਖ ਰਿਹਾ। ਹੁਣ ਇੱਧਰ ਮੈਂ ਸੰਨੀ ਪਾਉਣੀ ਆ, ਇੱਧਰ ਅਚਾਰ ਅਚੂਰ ਆਪਣਾ ਸੁੱਕਣਾ ਪਾਇਆ ਪਿਆ। ਇਸ ਤੋਂ ਬਾਅਦ ਜਦੋਂ ਇਹ ਚਲੇ ਗਏ ਮਿਸਤਰੀ, ਓਨੇ ਦਿਨ ਹੀ ਖੜ੍ਹਿਆ, ਫਿਰ ਜ਼ਿਆਦਾ ਦੋਨੋਂ ਦੋਨੋਂ ਮਿਸਤਰੀ ਇਕੱਠੇ ਕਰਕੇ ਕੰਮ ਔਖਾ ਹੋ ਜਾਂਦਾ ਜੀ। ਫਿਰ ਆਪਾਂ ਨੇ ਆਹ ਵਿਹੜਾ ਪੱਕਾ ਕਰਨਾ, ਬਾਥਰੂਮ ਢਾਉਣਾ, ਹੋਰ ਬਣਾਉਣਾ, ਨਵੇਂ ਬਣਾਉਣੇ ਨੇ, ਇਹ ਬਾਹਲੇ ਖਰਾਬ ਹੋਏ ਪਏ ਨੇ। ਇਸ ਤੋਂ ਬਾਅਦ ਜਿਹੜਾ ਇਹ ਆਪਣਾ ਸ਼ੈੱਡ ਹੈ ਮੱਝਾਂ ਵਾਲਾ, ਇਹ ਆਪਾਂ ਧੁਰੋਂ ਗੇਟ ਤੱਕ ਕੰਧ ਮਾਰ ਕੇ ਗੇਟ ਇੱਧਰ ਬਣਾਵਾਂਗੇ, ਇਹਨੂੰ ਸਿੱਧਾ ਲਾ ਦਾਂਗੇ ਇੱਥੇ, ਨਾਲੇ ਤਾਂ ਗੱਡੀ ਖੜ੍ਹਨ ਨੂੰ ਜਗ੍ਹਾ ਬਣਾਉਣੀ ਹੈ, ਨਾਲੇ ਸਾਰੀਆਂ ਚੀਜ਼ਾਂ ਢੋਲ ਢੂਲ ਦਾਣੇ ਵਾਲੇ ਉੱਧਰ ਹੋ ਜਾਇਆ ਕਰਨਗੇ। ਇੱਧਰੋਂ ਫਿਰ ਆਪਾਂ ਫ੍ਰੀ ਕਰ ਲਾਂਗੇ ਸਾਰਾ। ਚਲੋ ਜੀ, ਹੁਣ ਆਪਾਂ ਮੱਝਾਂ ਬੰਨ੍ਹਦੇ ਹਾਂ, ਮੈਂ ਸੰਨੀ ਪਾਉਣੀ ਆ, ਸਰਦਾਰ ਜੀ ਸੁਨਾਮ ਵਗ ਗਏ।
ਬਾਲਾ ਬਾਲਾ ਸ਼ੈਤਾਨ ਕਾ ਥੈਲਾ।
ਮੈਂ ਤਾਂ ਮੂੰਹ ਮੱਚੀ ਜਾਂਦਾ। ਪਹਿਲਾਂ ਤਾਂ ਮੈਂ ਉਹ ਸਾਫ਼ ਕਰਿਆ ਘੰਟੇ ਤੋਂ ਉੱਧਰਲਾ, ਦੋ ਟੱਬ ਕੱਪੜਿਆਂ ਦੇ ਧੋਤੇ ਨੇ, ਹੁਣ ਇੱਧਰਲੇ ਦੇ ਆ ਗਏ।
ਚੁੰਨੀ ਸਿੱਟ ਕਰ ਲਾ।
ਫਿਰ ਕੀ ਹੈ? ਕੱਲ੍ਹ ਨੂੰ ਫੇਰ, ਤੜਕੇ ਫੇਰ ਇੰਨਾ ਕੁਝ ਕਰ ਦੇਣਗੇ ਇੱਥੇ। ਹੁਣ ਤਾਂ ਜੀ ਕਰਦਾ, ਇੱਕ ਤਾਂ ਗਰਮੀ ਹੈ। ਆ ਪੱਲੀਆਂ ਬਾਹਰ ਧਰੇ, ਤੜਕੇ ਫੇਰ ਵਿਛਾ ਦਾਂਗੇ।
ਆ ਦੁਬਾਰੇ ਫਸਾਉਣਾ ਪਊਗਾ ਹੁਣ।
ਕੀ? ਇਹ ਤਾਂ ਖਰਾਬ ਕਰਤਾ ਹੁਣ। ਕੀ ਮਾਰ ਦਾਂਗੇ ਹੁਣ, ਇਹਦਾ ਸਾਰਾ ਖੁੱਲ ਕੇ ਸੁੱਟ ਗਏ।
ਕਿਵੇਂ?
ਏਸੀ ਤੇ ਦੁਬਾਰੇ ਸਾਫ਼ ਸਫਾਈ ਕਰ ਦਾਂਗੇ, ਹੋਰ ਕੀ ਹੈ। ਆਹ ਮਸਾਂ ਝਾਕਣ ਜੋਗਰਾ ਇਹ ਕਰੇ।
ਵਾਈਫਾਈ ਦਾ ਹਾਲ ਦੇਖੀ।
ਵਾਈਫਾਈ ਤਾਂ ਜੀ ਬਚ ਗਿਆ, ਲਫਾਫਾ ਜਿਹਾ ਚੜ੍ਹ ਗਿਆ। ਇਹਨੂੰ ਐਂ ਢੱਕ ਦਿੰਦੇ ਆ।
ਦੇਖੀ, ਉਹ ਗਿੱਟਿਆਂ ਕੋਲੇ ਦੇਖੀ।
ਚੱਲ ਤੈਨੂੰ ਪਤਾ।
ਉੱਤੇ ਤਾਂ ਦੇਖ, ਉੱਤੇ। ਬਾਲਾ ਬਾਲਾ ਸ਼ੈਤਾਨ ਕਾ ਥੈਲਾ।
ਇਹ ਚ ਕੀ ਹੈਗਾ? ਉਹ ਡੋਲ ਦੇ ਪਾਣੀ ਦਾ ਕੀ ਹੈ ਬਾਹਰ?
ਬਾਲਾ ਬਾਲਾ ਸ਼ੈਤਾਨ ਕਾ ਥੈਲਾ।
ਲੈ ਬੇ ਮਾਰਦੇ ਨੇ। ਅਜੇ ਕੱਲ੍ਹ ਨੂੰ ਰਸੋਈ ਦਾ ਸਮਾਨ ਦੇ।
ਉਹ ਕੱਲਾ ਸੀਸੀ ਰਹਿ ਗਿਆ ਉੱਤੇ।
ਆਲੇ ਦੁਆਲੇ ਵਾਲੇ ਜਗ੍ਹਾ ਚੱਕ ਲਈ ਤਾਂ।
ਕੋਈ ਨਾ, ਉਹ ਮੈਂ ਧਾਰ ਕੱਢੀ ਤੇ ਬੰਨਣ ਵਾਲੀ ਹੈ। ਕੰਮ ਨੂੰ ਕੀ ਲਿਆਉਂਦੀ? ਠੀਕ ਹੈ, ਦੂਜੀ ਇਕੱਠੀਆਂ ਕਰੀ ਹੋਈਆਂ। ਬਸ ਕਾਹੀ ਕਿਹੜੀ ਅੱਜ ਨੂੰ ਕੰਮ ਨੂੰ ਬਾਲਟੀ ਦੀ, ਫਿਰ ਬਾਲਟੀ ਦੇ ਨਾਲ ਕੱਢੀ ਫਿਰਦੀ।
ਉਹ ਸੰਤਰੀ ਭਰ ਲੋਗਾ।
ਚਲੋ ਜੀ, 7 ਵੱਜ ਗਏ। ਮੈਂ ਤਾਂ ਗਰਮੀ 'ਚ ਸਵੇਰੇ ਵੀ ਇੰਨਾ, ਦੁਪਹਿਰ ਦੀ ਹੋਣ ਲੱਗਿਆ, ਮੂੰਹ ਮੱਚੀ ਜਾਂਦਾ। ਦੋ ਟੱਬ ਤਾਂ ਮੈਂ ਕੱਪੜਿਆਂ ਦੇ ਧੋਤੇ ਨੇ ਤੇ ਮੱਛਰਦਾਨੀ ਸਿੱਟਤੀ ਪਿੰਦਰ ਨੇ। ਹੁਣ ਆਪਣੇ ਸਬਜ਼ੀ ਦਾ ਹਜੇ ਮੇਰਾ ਕੋਈ ਜੀ ਨਹੀਂ ਕਰ ਰਿਹਾ, ਮੈਂ ਤਾਂ ਥੱਕੀ ਪਈ ਹਾਂ। ਮੈਂ ਤਾਂ ਜੀ ਕਰਦਾ ਬਸ ਲਾਲ ਸਾਬਤੀਆਂ ਮਿਰਚਾਂ ਪਾ ਕੇ ਚਟਨੀ ਕੁੱਟੂੰਗੀ, ਮੇਰਾ ਮੂੰਹ ਮੱਚੀ ਜਾਂਦਾ। ਮੈਂ ਤਾਂ ਸਾਰਾ ਕੰਮ ਨਿਬੇੜ ਕੇ, ਕਰਕੇ ਕਮਰਾ ਸਾਫ਼, ਕੇਸੀ ਨਹਾ ਕੇ ਆਈ ਹਾਂ। ਸਿਰ ਕਿਉਂ ਨੰਗਾ ਸੀ, ਵਿੱਚ ਮਾੜਾ ਮੋਟਾ ਹੋ ਜਾਂਦਾ, ਸਿਰ ਨਹਾ ਕੇ ਆਈ ਹਾਂ। ਗਰਮੀ ਬਹੁਤ ਹੋਈ ਪਈ ਤੀ। ਦੇਖੋ ਜੀ, ਕੱਪੜੇ ਦਿਖਾਉਂਦੇ ਆਪਾਂ ਤੁਹਾਨੂੰ। ਆਹ ਹਜੇ ਮੈਂ ਗੱਦੇ ਸਿੱਟਣੇ ਨੇ ਇਹ ਬੈੱਡਾਂ ਤੇ। ਕਮਰਾ ਸੁੱਕ ਗਿਆ ਆਪਣਾ, ਇੱਕ ਤਾਰ ਇਹ ਭਰਤੀ, ਉੱਪਰ ਪਾਤੇ ਕੋਠੇ ਤੇ, ਤੇ ਉੱਧਰਲੀ ਤਾਰ ਆਪਣੀ ਉਹ ਵੀ ਸਾਰੀ ਭਰੀ ਪਈ ਹੈ। ਮੱਝਾਂ ਦਾ ਪਿੰਦਰ ਨਿਮੇੜ ਗਿਆ, ਮੱਝਾਂ ਬਹਿ ਗਈਆਂ। ਸਰਦਾਰ ਜੀ ਸਪਰੇਅ ਕਰਦੇ ਨੇ ਅਜੇ, ਸਕੂਟਰੀ ਖੜੀ ਹੈ ਬਾਹਰ, ਉਹ ਦੁੱਧ ਪਾਉਣ ਗਏ ਨੇ ਅਮਨੂ ਤੇ ਉਹ ਦੋਨੇ ਵਗ ਗਏ। ਮੈਂ ਉਡੀਕਦੀ ਤੀ ਉਹਨਾਂ ਨੂੰ ਵੀ ਮੈਂ ਗੱਦੇ ਲਾਵਾਂ ਅੰਦਰ, ਤੇ ਆਹ ਆਪਣੇ ਹਜੇ ਸਾਫ਼ ਸਫਾਈ ਤੜਕੇ ਰਹਿ ਗਈ ਜਿਹੜੀ ਕਰਾਂਗੇ। ਦੇਖੋ ਜੀ, ਇੱਧਰ ਆਪਣਾ ਕਮਰਾ ਸੁੱਕ ਗਿਆ, ਹੁਣ ਇੱਥੇ ਗੱਦੇ ਗੁੱਦੇ ਲਾਉਂਦੇ ਆ। ਇੱਧਰਲਾ ਵੀ ਸੁੱਕ ਗਿਆ ਤਾਂ ਓਕੇ ਆ ਜਮਾ ਸਾਰਾ। ਆਹ ਅਸੀਂ ਨੇ ਇੱਧਰਲੇ ਦੂਜੇ ਬੈੱਡਾਂ ਦੇ ਗੱਦੇ ਨਾ ਥੱਲੇ ਚਾਦਰਾਂ ਵਿਛਾ ਕੇ ਇੱਥੇ ਸਿੱਟ ਲਏ ਤੇ ਦਿਨੇ ਇੱਥੇ ਦਿਨ ਕੱਢਿਆ, ਕੱਲ੍ਹ ਦਾ ਵੀ, ਅੱਜ ਦਾ ਵੀ, ਕੱਲ੍ਹ ਨੂੰ ਵੀ ਇੱਥੇ ਕੱਢਣਾ ਪੈਣਾ। ਤੇ ਇੱਧਰ ਦੇਖੋ, ਹਜੇ ਰਸੋਈ 'ਚ ਸਾਡੀ 'ਚ ਜਮਾਂ ਸ਼ਾਂਤੀ ਹੈ, ਕੋਈ ਖਾਣ ਪਾਣ ਕੁਛ ਨਹੀਂ ਹੈਗਾ। ਹੁਣ ਮੈਂ ਚਟਣੀ ਕੁੱਟਦੀ ਹਾਂ ਤੇ ਬਸ ਰੋਟੀ ਬਣਾ ਲੈਂਦੇ ਆਪਾਂ। ਪੱਖੇ ਆਪਣੇ ਸਾਰੇ ਚੱਲੀ ਜਾਂਦੇ ਨੇ, ਲਾਈਟ ਬੰਦ ਕਰਦੇ ਹਾਂ। ਹਜੇ ਸਾਡੇ ਫਲਾਵਰ ਫਲੂਵਰ ਸਾਰੇ ਧੋਣ ਵਾਲੇ ਪਏ ਨੇ। ਬੁਰਾ ਹਾਲ ਕਰਿਆ ਪਿਆ ਘਰ ਦਾ, ਹੈ ਨਾ। ਘਰ ਸਮਰਾਉਣੇ ਵੀ ਬਹੁਤ ਔਖੇ ਨੇ, ਮਾੜਾ ਜਿਹਾ ਕੰਮ ਕਰਨਾ ਹੋਵੇ ਇੰਨਾ ਖਿਲਾਰਾ ਪੈ ਜਾਂਦਾ, ਬੁਰਾ ਹਾਲ ਹੋ ਜਾਂਦਾ। ਤੁਹਾਨੂੰ ਮੈਂ ਇੱਧਰੋਂ ਦਿਖਾਉਣੀ ਆ, ਦੇਖੋ ਕਿਵੇਂ ਲੱਗਦਾ ਵਿਹੜਾ, ਚਿੜੀਆ ਘਰ ਬਣਿਆ ਪਿਆ। ਬੁਰਾ ਹਾਲ ਹੋਇਆ ਪਿਆ ਕਿੰਨਾ ਕੁਛ। ਮੈਨੂੰ ਐਂ ਲੱਗਦਾ ਵੀ ਸਮਾਨ ਅੰਦਾਜ਼ੇ ਅੰਦਰ ਕਮਰੇ ਕੁਮਰੇ ਭਰੇ ਪਏ ਨੇ ਜਿਹੜੇ, ਉਹ ਕਿਵੇਂ ਨਿਪਟਾਵਾਂਗੇ। 2 ਦਿਨ ਪੂਰਾ ਦੱਬ ਕੇ ਕੰਮ ਚੱਲੂਗਾ, ਫੇਰ ਆਪਣੀ ਸੈਟਿੰਗ ਆਊਗੀ, ਫੇਰ ਸ਼ਾਂਤੀ ਜਿਹੀ ਆਊਗੀ। ਆਪਣਾ ਬਿਜਲੀ ਵਾਲਾ ਭਾਈ ਵੀ ਨਹੀਂ ਆਇਆ, ਉਹ ਤੋਂ ਵੀ ਕੰਮ ਕਰਾਉਣਾ ਸੀਗਾ। ਵੀ ਤੇ ਮੈਨੂੰ ਗੰਢੇ ਤੇ ਕਰਦ ਕੁਰਦ ਲਿਆ, ਲੈ ਚਟਨੀ ਕੁੱਟੀਏ। ਸਾਹਿਬੀ ਕਿੱਧਰ ਫਿਰਦਾ ਹੈ?
ਆ ਗਿਆ। ਕਿੱਥੇ ਕਰਦੇ ਤੇ ਸਪਰੇਅ ਤੁਸੀਂ? ਹੈਂ? ਮੈਨੂੰ ਤਾਂ ਦਿਖਿਆ ਨਹੀਂ, ਮੈਂ ਕੋਠੇ ਤੇ ਚੜ੍ਹੀ ਤੀ। ਲਿਆ, ਮੈਂ ਕਿਹੜੀਆਂ ਹਰੀਆਂ ਮਿਰਚਾਂ ਨੇ? ਚਟਨੀ ਕੁੱਟੂੰਗੀ, ਲਿਆ। ਮੈਂ ਤਾਂ ਲਾਲ ਪਾ ਕੇ ਧੋ ਲਈ ਮਾੜੀ ਜਿਹੀ। ਧੋ ਲਾਂਗੇ, ਕੋਈ ਨਾ। ਹਾਏ ਹਾਏ। ਸਾਡਾ ਅਸੀਂ ਤਾਂ ਹਜੇ ਹੁਣ ਵੀ ਨਹੀਂ ਵਿਹਲੇ ਹੋਏ, ਹਜੇ ਗੱਦੇ ਗੁੱਦੇ ਲਾਉਣੇ ਨੇ। ਪਿੰਦਰ ਦੁੱਧ ਪਾ ਕੇ ਨਹੀਂ ਮੁੜਿਆ। ਉਹ ਆਮਣੂ ਕਹਿਣੇ ਦੁੱਧ ਵਾਲਾ ਲੇਟ ਆਉਂਦਾ ਹੈ, ਪਤਾ ਨਹੀਂ ਕੀ। ਹੋਰ ਉਹ ਤਾਂ ਬਾਹਲਾ ਲੇਟ ਆਉਂਦਾ ਹੈ। ਚਲੋ ਜੀ, ਸਰਦਾਰ ਜੀ ਆ ਗਏ, ਹੁਣ ਇਹ ਵੀ ਨਹਾਉਣ ਨੂਣਗੇ। ਹਰੀਆਂ ਮਿਰਚਾਂ ਲੈ, ਮੈਂ ਧੋ ਕੇ ਇਹਨਾਂ ਦੀ ਚਟਨੀ ਕੁੱਟਦੀ ਹਾਂ। ਆਰਾਮ ਨਾਲ, ਮਾੜਾ ਜਿਹਾ ਟਾਈਮ ਨਾਲ ਪੈਂਦੇ ਆ, ਸਵੇਰੇ ਫੇਰ ਚੱਲੀ ਜਾਂਦਾ ਕੰਮ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਆ ਕਿਸੇ ਹੋਰ ਨਵੇਂ ਵਲੌਗ ਦੇ ਨਾਲ। ਹੁਣ ਆਪਣਾ ਵਾਈਫਾਈ ਵੀ ਲੱਗ ਗਿਆ ਤੇ ਕਲਰ ਵੀ ਹੋ ਗਿਆ। ਆਪਾਂ ਹੁਣ ਵੀਡੀਓ ਡੇਲੀ ਅਪਲੋਡ ਕਰਿਆ ਕਰਾਂਗੇ। ਤੁਸੀਂ ਵੀਡੀਓ ਰੋਜ਼ ਦੇਖਿਆ ਕਰੋ, ਨਵੀਂ ਨਵੀਂ ਵੀਡੀਓ ਆਇਆ ਕਰਨਗੀਆਂ ਜੀ, ਸੋਹਣੀਆਂ ਸੋਹਣੀਆਂ ਵਲੌਗ ਨਾਲੇ ਸੂਟਾਂ ਦੀਆਂ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।